ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਤਿੰਨ ਜਾਨਵਰ ਲੈ ਕੇ ਆਏ ਆ। ਇੱਕ ਨੁੱਕਰਾ ਸਟਾਲੀਅਨ ਆ ਤੇ ਦੋ ਬਸ਼ੇਰੀਆਂ ਨੇ ਚੰਬੀਆਂ। ਤਿੰਨਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ, ਕੀ ਉਮਰ ਆ, ਕੀ ਕੱਦ ਕਾਠ ਆ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਲਗਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਤੇ ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਨੁਕਰੇ ਸਟਾਲੀਅਨ ਬਾਰੇ। ਨਾਂ ਇਹਦਾ ਹੈਗਾ ਬਾਜ, 64 ਪਲੱਸ ਹਾਈਟ ਆ, 4 ਸਾਲ ਤੇ 4 ਮਹੀਨੇ ਉਮਰ ਆ, ਸਾਹੂ ਕੀ ਬਲੱਡ ਲਾਈਨ ਦਾ, ਰਾਜ ਘੋੜੇ ਦਾ ਬੱਚਾ। ਤੇ ਇਹਦੀ ਮਾਂ ਹੈਗੀ ਆ ਲਾਲ ਚੰਬੀ, ਉਹਦੀ ਹਾਈਟ ਸੀਗੀ 63 ਪਲੱਸ। ਤੇ ਸ਼ੌਕੀਨ ਦੇਖੋ ਘੋੜਾ ਮਿੱਤਰੋ ਬਹੁਤ ਆ, ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ, ਧੌਣ ਧੌਣ ਦੀ ਲੰਬਾਈ ਬਹੁਤ ਚੰਗੀ ਲੱਗੀ ਆ ਤੇ ਸੁੰਬ ਸੁੰਬ ਬਹੁਤ ਮਜ਼ਬੂਤ ਆ, ਰਾਈਡਿੰਗ ਦਾ ਪਾਸ ਆ ਤੇ ਰਿਜ਼ਲਟ ਬਹੁਤ ਸੋਹਣੇ ਆਏ ਆ। ਅੱਗੇ ਆਪਾਂ ਇੱਕ ਰਿਜ਼ਲਟ ਦੀ ਵੀਡੀਓ ਲਾਈ ਹੋਈ ਆ ਤੇ ਮਾਲਕ ਵੀਰਾਂ ਕੋਲੇ ਹੋਰ ਫੋਟੋ ਵੀਡੀਓ ਵੀ ਹੈਗੀਆਂ ਰਿਜ਼ਲਟਾਂ ਬਾਰੇ। ਉਹ ਤੁਸੀਂ ਜਿਹੜੇ ਬੰਦੇ ਨੂੰ ਇੰਟਰਸਟ ਹੋਇਆ ਮਾਲਕ ਵੀਰਾਂ ਨਾਲ ਸੰਪਰਕ ਕਰਕੇ ਤੇ ਰਿਜ਼ਲਟਾਂ ਦੀ ਫੋਟੋਆਂ ਵਗੈਰਾ ਦੇਖ ਕੇ ਸੌਦਾ ਕਰ ਸਕਦੇ ਹੋ। ਤੇ ਰੇਟ ਮਾਲਕ ਵੀਰੇ ਦਾ ਫੋਨ ਤੇ ਕਰਨਗੇ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਫਰੀਦਕੋਟ ਜ਼ਿਲ੍ਹੇ 'ਚ ਪੱਖੀ ਕਲਾਂ ਪਿੰਡ ਆ। ਤੇ ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰ ਲਓ। ਰਿਜ਼ਲਟ ਬਹੁਤ ਸੋਹਣੇ ਆਉਂਦੇ ਆ ਤੇ ਘੋੜਾ ਆਪ ਵੀ ਬਹੁਤ ਸ਼ੌਕੀਨ ਆ ਤੇ ਮਜ਼ਬੂਤੀ ਮਜ਼ਬਾਤੀ ਚੈੱਕ ਕਰੋ ਤੁਸੀਂ, ਪਿੱਠ ਪੁੜੇ ਦਾ ਬਹੁਤ ਮਜ਼ਬੂਤ ਆ ਤੇ ਸ਼ੌਕੀਨ ਬਹੁਤ ਆ ਘੋੜਾ। ਜਿਹੜੇ ਬੰਦੇ ਨੇ ਸਟਾਲੀਅਨ ਰੱਖਣਾ ਨੁਕਰਾ ਪਲਿਆ ਪਲਾਇਆ ਘੋੜਾ ਮਿੱਤਰੋ, ਸਾਂਭ ਲਓ ਮੌਕਾ। ਤੇ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਕੀ ਦੀ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰ ਲਓ। ਤੇ ਜੇ ਆਪਾਂ ਗੱਲ ਕਰੀਏ ਨੀਲੀ ਚੰਬੀ ਬਸ਼ੇਰੀ ਬਾਰੇ ਤਾਂ ਇਹਦੀ 3 ਸਾਲ ਉਮਰ ਆ, 62 ਪਲੱਸ ਹਾਈਟ ਆ ਤੇ ਹੱਡਾਂ ਪੈਰਾਂ ਦੀ ਬਾਲ ਭੌਰੀਆਂ ਦੀ ਇਹ ਵੀ ਕਲੀਅਰ ਆ। ਇਹ ਬਸ਼ੇਰੀ ਬਹੁਤ ਸ਼ੌਕੀਨ ਆ, ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ ਤੇ ਮਾਰਕਿੰਗ ਬਹੁਤ ਸੋਹਣੀ ਆ। ਜੇ ਆਪਾਂ ਇਹਦੇ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਇਹ ਅਰਜਨ ਰੌਲੀ ਵਾਲੇ ਦੀ ਡਾਇਰੈਕਟ ਬੱਚੀ ਆ, ਉਹਦੇ ਪ੍ਰੂਫ ਤੁਹਾਨੂੰ ਮਾਲਕ ਵੀਰਾਂ ਤੋਂ ਮਿਲ ਜਾਣਗੇ। ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪਟਿਆਲਾ ਜ਼ਿਲ੍ਹਾ ਪੈਂਦਾ ਬਾਈ ਵਰਗਿਆਂ ਨੂੰ, ਪਟਿਆਲੇ ਤੋਂ ਥੋੜ੍ਹੇ ਜਿਹੇ 1-2 ਕਿਲੋਮੀਟਰ ਹੀ ਪਾਸੇ ਆ ਪਿੰਡ। ਤੇ ਉਹ ਤੁਸੀਂ ਮਾਲਕ ਵੀਰਾਂ ਨਾਲ ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਲੈ ਕੇ ਸੌਦਾ ਕਰ ਸਕਦੇ ਹੋ। ਬਾਲ ਭੌਰੀਆਂ ਦੀ, ਹੱਡਾਂ ਪੈਰਾਂ ਦੀ ਕਲੀਅਰ ਆ, ਸ਼ੌਕੀਨ ਬਹੁਤ ਆ ਬਸ਼ੇਰੀ ਤੇ 3 ਸਾਲ ਉਮਰ ਆ, 62 ਪਲੱਸ ਹਾਈਟ ਆ ਤੇ ਹੋਰ ਕੱਦ ਕਾਠ ਕਰ ਜਾਣਾ ਇਹਨੇ, ਚੰਗੀ ਘੋੜੀ ਬਣੂਗੀ ਚੰਗੇ ਕੱਦ ਕਾਠ ਦੀ। ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਤੇ ਆਜੋ ਮਿੱਤਰੋ, ਆਪਾਂ ਗੱਲ ਕਰਦੇ ਹਾਂ ਲਾਲ ਚੰਬੀ ਬਸ਼ੇਰੀ ਬਾਰੇ। ਤੇ ਇਹਦੀ ਏਜ ਦੀ ਗੱਲ ਕਰੀਏ ਤਾਂ 21 ਮਹੀਨੇ ਉਮਰ ਆ, 57 ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ। ਤੇ ਇਹਦੀ ਮਾਂ ਸੀਗੀ ਲਾਲ ਚੰਬੀ, ਉਹਦੀ 60 ਪਲੱਸ ਹਾਈਟ ਆ। ਇਹਦੇ ਬਾਪ ਦੀ ਹਾਈਟ ਮਿੱਤਰੋ 66 ਪਲੱਸ ਆ। ਤਲਵਿੰਦਰ ਘੋੜੇ ਦੀ ਬੱਚੀ ਆ ਤੇ ਬੇਲਾਰੂਸ ਘੋੜੇ ਦੀ ਪੋਤੀ ਆ, ਉਹਦੀ 69 ਪਲੱਸ ਹਾਈਟ ਆ। ਤੇ ਉਮੀਦ ਕਰਦੇ ਆ ਆਉਣ ਵਾਲੇ ਸਮੇਂ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਹਜੇ 21 ਮਹੀਨੇ ਉਮਰ ਆ, 57 ਪਲੱਸ ਹਾਈਟ ਆ। ਤੇ ਰੇਟ ਮਾਲਕ ਵੀਰੇ ਦਾ ਫੋਨ ਤੇ ਕਰਨਗੇ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਰਾਜਸਥਾਨ 'ਚ ਖੜੀ ਆ ਇਹ ਬਛੇਰੀ। ਬਾਕੀ ਦੀ ਜਾਣਕਾਰੀ ਲਈ ਮਿੱਤਰੋ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਹੋਰ ਜਾਣਕਾਰੀ ਲੈ ਕੇ ਤੁਸੀਂ ਸੌਦਾ ਕਰ ਸਕਦੇ ਹੋ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।